ਅੱਜ ਹੈ ਪੰਜ
ਛੇ ਛੇ ਛੇ
ਛੇ ਨਵੰਬਰ। ਅਸੀਂ ਹੋਟਲ ਚੋਂ ਆ ਗਏ ਬਾਹਰ। ਇੱਕ ਤਾਂ ਗੱਲ ਬਹੁਤ ਖਰਾਬ ਹੋਇਆ ਪਿਆ। ਕਿਵੇਂ ਹੋ?
ਵਧੀਆ ਜੀ।
ਕਿਵੇਂ ਦੀ ਰਾਤ?
ਬਹੁਤ ਵਧੀਆ ਜੀ।
ਬਹੁਤ ਵਧੀਆ।
ਹਾਂਜੀ।
ਤੇ ਆਪਾਂ ਤਰਦੇ ਵੀ ਜਾਣਾ ਅੱਜ।
ਹਾਂਜੀ।
ਤਿਆਰ ਹੋ?
ਹਾਂਜੀ।
ਪੱਕਾ?
ਪੱਕਾ।
ਖੁੱਲ ਕੇ ਬੋਲੋ ਨਾ।
ਪੱਕਾ ਜੀ।
ਹੋ ਰੱਬਾ ਗੱਲ। ਤੇ ਇਹੋ ਜੀ ਸਵੇਰ ਹੈ ਤੁਹਾਡੀ। ਛੇ ਛੇ ਨਵੰਬਰ ਦੋ ਹਜ਼ਾਰ ਪੱਚੀ। ਕਿਵੇਂ ਹੋ?
ਵਧੀਆ ਜੀ।
ਠੰਡ?
ਠੀਕ ਜੀ ਹੈ ਜੀ।
ਸੱਤ ਵਜੇ ਨੇ।
ਤਾਰਾ ਤੇ ਵੀ ਪਹੁੰਚ ਕੇ ਟਰੈਕ ਸ਼ੁਰੂ ਕਰਾਂਗੇ। ਪਹਿਲਾਂ ਬਾਅਦ ਬ੍ਰੇਕਫਾਸਟ ਕਰਨਾ ਬੱਚਿਆਂ ਵਾਸਤੇ। ਇਹ ਸਰਕਾਰੀ ਬੱਸ ਹੈ ਤੇ ਬੜੇ ਚੰਗੇ ਲੋਕ ਨੇ ਯਾਰ ਇਹ। ਕੁੜੀਆਂ ਕਰਕੇ ਇਹਨਾਂ ਨੇ ਅੱਧਾ ਕਿਰਾਇਆ ਲੈਤਾ ਆਪਾਂ ਨੂੰ। ਅਠਾਰਾਂ ਰੁਪਏ ਕਿਰਾਇਆ ਸੀ, ਦਸ ਹੀ ਲੈਤਾ ਇਹਨਾਂ ਨੇ ਆਪਾਂ ਨੂੰ। ਆ ਜਾਓ ਪੁੱਤ, ਆ ਜਾਓ, ਇੱਧਰ ਨੂੰ ਆ ਜਾਓ ਬੇਟਾ, ਇੱਧਰ ਨੂੰ ਆ ਜਾਓ, ਇੱਧਰ ਨੂੰ, ਸੜਕ ਤੇ ਨਾ ਖੜੋ, ਇੱਧਰ ਨੂੰ ਆ ਜਾਓ। ਉਹ ਖੁਸ਼ੀ ਪੁੱਤ, ਇੱਕ ਇੱਧਰ ਦੀ ਐਂ ਗੇੜ ਦੇ ਕੇ ਕਿਸੇ ਦਾ ਕੁਛ ਰਹਿ ਨਾ ਗਿਆ ਹੋਵੇ। ਭੱਜ ਕੇ, ਭੱਜ ਕੇ, ਭੱਜ, ਜਲਦੀ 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 ਗੇੜਾ ਦੇ ਕੇ ਆ, ਜਲਦੀ ਗੇੜਾ ਦੇ ਕੇ ਆ। ਹਾਂ, ਆ ਜਾਓ, ਆ ਜਾਓ, ਆ ਜਾਓ।
ਅਸੀਂ ਹੁਣ ਖਾਣਾ ਖਾਣ ਆਏ ਸੀਗੇ ਠਾਕੁਰ ਢਾਬਾ। ਸਾਰੇ ਬੱਚੇ ਵੀ ਅੰਦਰ ਬੈਠੇ ਤੇ ਟੀਚਰਸ ਵੀ ਅੰਦਰ ਬੈਠੇ।
ਕਿੰਨੇ ਕੋਲ ਤੇਰੇ ਤੇਰੀ ਤੇਰੇ ਆਪਾਂ ਅੱਜ ਵੀਡੀਓ ਕਾਲ ਕਰਨੀ, ਮਾਪੇ ਦਾ ਫੋਨ ਆ ਗਿਆ। ਕਿਵੇਂ ਖਾ ਲਓ ਬੇਟਾ, ਸੈੱਟ ਕੰਮ ਪੱਕਾ। ਤੂੰ ਕੀ ਪਲੋਸੀ ਜਨੇ ਖਾ ਲਾ ਨਾ ਕਿਤਨਾ। ਇੱਧਰ ਸ਼ਿਮਲਾ ਇਹ ਤੇ ਇੱਧਰ ਚੰਡੀਗੜ੍ਹ। ਤੇ ਬੱਚੇ ਤਾਰਾ ਦੇ ਵੀ ਟਰੈਕ ਕਰਨ ਲੱਗੇ ਨੇ। ਪਰੌਂਠੇ ਪਰੌਂਠੇ ਖਾ ਲਏ ਸੀ, ਚਾਹ ਚੂ ਪੀ ਲਈ। ਕਿਵੇਂ ਲੱਗੀ ਚਾਹ? ਚਾਹ ਘੈਂਟ ਆ ਨਾ, ਅਦਰਕ ਵਾਲੀ ਆ ਨਾ। ਕਿੱਦਾਂ ਵੀ ਖੁਸ਼ੀ ਸੱਟ ਆ? ਖੁਸ਼ੀ ਤੇ ਸੰਦੀਪ ਨੇ ਤਾਂ ਕੀਤਾ ਹੋਇਆ ਟਰੈਕ, ਤੂੰ ਵੀ ਕੀਤਾ ਹੋਇਆ ਨਾ? ਹਾਂ, ਤੂੰ ਵੀ, ਹਾਂ, ਸੁੱਖੀ ਨੇ ਵੀ ਕੀਤਾ ਹੋਇਆ।
ਬੇਟਾ, ਬਾਲਾ ਬਾਲਾ ਕੁਛ ਨਹੀਂ ਲੈਣਾ ਚੰਗਾ? ਹਾਂ, ਬਸ ਪਾਣੀ ਹੈ ਪੁੱਤ, ਪਾਣੀ ਤਾਂ ਤਾਂ ਹੈਗਾ ਪੁੱਤ, ਪਾਣੀ ਦੀ ਕੀ ਲੋੜ ਸੀਗੀ? ਚੱਲ ਕੋਈ ਨਾ, ਕੋਈ ਨਾ, ਲੈ ਲਈ, ਠੀਕ ਹੈ, okay. Bharat Scout and Guide ਆ ਰਸਤਾ ਆਪਣੇ ਹੋਸਟਲ ਸਾਈਡ, ਇਹ ਟਰੀ ਟੌਪ ਨੂੰ ਜਾਂਦਾ। ਬੇ- ਬੇਟਾ, ਅੱਗੇ ਹੋ ਜਾਓ, ਉੱਥੇ ਸਾਹਮਣੇ ਹੋ ਜਾਓ।
ਹਾਏ।
ਆਪਣੀ ਚੱਲ ਬਾਅਦ ਚ।
ਪਰੌਂਠੇ ਕਿਵੇਂ ਲੱਗੇ?
ਹੈਲੋ ਖੁਸ਼ੀ।
Hello sir.
ਕਿਵੇਂ ਲੱਗਦਾ?
ਵਧੀਆ ਜੀ।
ਘੈਂਟ ਕੰਮ?
ਜਮਾ।
ਆਪਾਂ ਜਾ ਰਹੇ ਹਾਂ ਤਾਰਾ ਦੇਵੀ ਮੰਦਿਰ ਤੇ ਪਰੌਂਠੇ ਖਾ ਲਏ, ਚਾਹ ਪੀ ਲਈ। ਮੈਂ ਤਾਂ ਕੱਲ ਚਾਹ ਹੀ ਪੀਤੀ ਆ, ਬਸ ਮੈਨੂੰ ਚਾਹ ਬਹੁਤ ਪਸੰਦ ਆ। ਤੇ ਪਰੌਂਠੇ ਉੱਥੇ ਪਹੁੰਚ ਕੇ ਖਾਵਾਂਗਾ ਹੁਣ ਯਾਰ। ਬਾਕੀ ਸੈੱਟ ਹੋ ਸਾਰੇ? ਤੰਦਰੁਸਤ ਸਾਰੇ ਬੱਚੇ ਤੁਹਾਡੇ
ਹਾਂਜੀ।
ਹਾਂਜੀ।
ਗਰੁੱਪ ਵਾਲੇ?
ਵਧੀਆ, ਸਾਰੇ ਵਧੀਆ, ਹਾਂਜੀ।
ਓਕੇ ਨੇ? ਚਲੋ ਫਿਰ ਚੱਲੀਏ ਅੱਜ।
ਹੈਲੋ।
ਹੈਲੋ, ਠੀਕ ਹੈ ਖੁਸ਼ੀ?
ਵਧੀਆ ਜੀ।
ਹਾਈ ਦੀਦੀ।
ਹਾਏ।
ਹੁਣ ਦੁਬਾਰਾ ਬੋਲੋ। ਡਰ ਕੇ। ਸਾਨੂੰ ਨਹੀਂ ਪਤਾ, ਨਹੀਂ ਸਾਨੂੰ ਨਹੀਂ ਪਤਾ।
ਅਸੀਂ ਪਹੁੰਚ ਗਏ ਟਰੀ ਟੌਪ। ਆ ਰਿਹਾ ਮਜ਼ਾ?
ਹਾਂਜੀ।
ਕਿਵੇਂ ਛੋਟੀ ਹੋ?
ਜੀ ਵਧੀਆ।
ਯਾਰ।
ਹਾਂਜੀ।
ਹਾਂਜੀ, ਠੀਕ ਹੈ ਪੁੱਤ, ਹੁਣ ਹੁਣ ਤਾਂ ਨਹੀਂ ਹੈ ਕੋਈ ਪ੍ਰੋਬਲਮ?
ਹਾਂਜੀ। ਹਾਂਜੀ। ਸਾਨੂੰ ਸਾਨੂੰ ਪੁੱਛ ਲਓ ਜੀ।
ਉਹ ਸਾਹਮਣੇ ਸ਼ਿਮਲਾ ਪੁੱਤ, ਉਹ ਜਿੱਥੇ ਉਹ ਇੱਕ ਲਾਈਨ ਚ ਦਿਸੀ ਜਾਂਦੀ ਹੈ, ਉਹ ਪੀਲੀ ਜਿਹੀ ਦਿਸੀ ਜਾਂਦੀ ਨਾ, ਜਿੱਥੇ ਪਹਾੜ ਬਣ- ਉਹ ਜਾਖੂ ਮੰਦਰ ਹੈ, ਉਹ ਪਹਾੜ ਦੇ ਉੱਪਰ ਦੇਖੋ ਹਨੂਮਾਨ ਦੀ ਮੂਰਤੀ।
ਹਾਂਜੀ।
ਹਾਂ ਹਾਂ। ਤਾਰਾ ਦੇਵੀ ਦਾ ਟਰੈਕ ਕਿਵੇਂ ਹੋ?
ਵਧੀਆ ਜੀ।
ਸੈੱਟ ਆ ਕੰਮ?
ਹਾਂਜੀ।
ਤੂੰ ਵੀ ਆ ਜਾ ਵਿੱਚ।
ਸਾਨੂੰ।
ਗੁੱਡ ਆ।
ਹਾਂਜੀ।
ਸਤਿ ਸ਼੍ਰੀ ਅਕਾਲ ਜੀ, ਹੋਰ ਠੀਕ ਹੋ ਤੁਸੀਂ? ਹਾਂ, ਠੀਕ ਆ ਆ। Please please please. Hello.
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 Hello ਖੁਸ਼ੀ, ਕਿੱਦਾਂ?
ਬਹੁਤ ਵਧੀਆ।
ਹਾਏ।
ਹੈਲੋ।
ਹੈਲੋ। ਹੈਲੋ। ਹਾਏ, ਕੁਰਕੁਰੇ ਆ ਗਿਆ।
ਰਾਹ ਚ ਅਸੀਂ ਵੀ ਰਾਹ ਚ। ਨੈਂਸੀ ਮੈਮ, ਕਿਵੇਂ ਲੱਗ ਰਿਹਾ?
ਬਹੁਤ ਵਧੀਆ ਸਰ।
ਘੈਂਟ ਲੱਗ ਰਿਹਾ?
ਧੰਨਵਾਦ ਸਰ, ਦਿਲੋਂ ਧੰਨਵਾਦ।
ਹਾਂ। ਇਹ ਸਾਡਾ ਰਸਤਾ ਹੈ, ਇਧਰੋਂ ਆਏ ਆ। ਇਹ ਜੰਗਲ ਵੀ ਤੇ ਜਾਂਦਾ, ਪਰ ਇਹ ਜੰਗਲ ਸੇਫ ਜਿਹਾ ਜੰਗਲ ਆ, ਇਹਦੇ ਵਿੱਚ ਜਾਨਵਰ ਕੋਈ ਨਹੀਂ ਹੈਗਾ, ਕਿਉਂਕਿ ਇਧਰ ਮਾਤਾ ਤਾਰਾ ਦੇਵੀ ਨੂੰ ਜਾਂਦਾ ਰਾਹ ਹੈ। ਬਹੁਤ ਪੁਰਾਤਨ ਮੰਦਿਰ ਆ, ਤੁਹਾਨੂੰ ਦਰਸ਼ਨ ਕਰਾਵਾਂਗੇ। ਇਸ ਲਈ ਇੱਥੋਂ ਦੇ ਲੋਕ ਬਹੁਤ ਸ਼ਰਧਾ ਰੱਖਦੇ ਨੇ, ਬਹੁਤ ਆਉਂਦੇ ਨੇ ਇੱਥੇ। ਮੰਗਲਵਾਰ ਤੇ ਐਤਵਾਰ ਨੂੰ ਉੱਥੇ ਭੰਡਾਰਾ ਹੁੰਦਾ। ਅੱਜ ਹੋਇਆ ਦੇਖਦੇ ਆ, ਨਹੀਂ ਕੋਈ ਗੱਲ ਨਹੀਂ, ਉੱਥੇ ਹੈਗੀਆਂ ਸ਼ਾਪਸ, ਉੱਥੇ ਬੱਚਿਆਂ ਨੂੰ ਕੁਝ ਖਵਾ ਦਾਂਗੇ। ਅਸੀਂ ਰਾਹ ਦੇ ਵਿੱਚ ਇੱਕ ਪੜਾਅ ਤੇ ਪਹੁੰਚ ਗਏ। ਖੁਸ਼ੀ ਲਾਲਿਆਣਾ, ਮਠਾੜੂ ਵੀ ਕਹਿੰਦੇ ਇਹਨੂੰ, ਇਹ ਤੁਹਾਡੇ ਸਾਹਮਣੇ ਗਾਣਾ ਪੇਸ਼ ਕਰੂਗੀ। ਉਹੀ ਸੁਣੇ ਕੈਸੇ ਹੁਆ। ਉਰੇ ਆ ਜਾ ਸਾਹਮਣੇ, ਚੱਲ ਸੁਣਾ ਫਿਰ।
हंसता रहता हूँ।
ਤੁਸੀਂ ਨਾਲ ਗਾ ਸਕਦੇ ਹੋ।
मिलकर क्यों आजकल बदले बदले हैं मेरे तेवर क्यों आजकल, ये मैं हूँ क्या कोई और है मेरी तरह, कैसे हुआ कैसे हुआ तू इतना जरूरी कैसे हुआ, कैसे हुआ कैसे हुआ तू इतना जरूरी कैसे हुआ। मैं बारिश की बोली समझता नहीं था, हवाओं से मैं यूं उलझता नहीं था, है सीने में दिल भी कहाँ थी मुझे खबर। कहीं पे हो रातें कहीं पे सवेरे, आवारगी ही रही साथ मेरे, ठहर जा ठहर जा ये कहती है मेरी नजर। क्या हाल हो गया है ये मेरा, आंखें मेरी ढूंढे तुझे। भूल गई हूँ मैं।
ਸ਼ਾਬਾਸ਼।
ਇੱਕ ਮੱਛਰ ਜੰਮ ਪਈ ਉਹਨਾਂ ਘਰੇ ਹੈਗੀ ਇੱਕ ਨਹੀਂ ਕਿਉਂ ਦੱਸਾਂ ਤੈਨੂੰ ਮੈਂ?
ਦੀਦੀ ਦੀ ਭੈਣ ਕਹਿੰਦੀ।
ਆ ਦਿਖਾ, ਚੁਗਲਖੋਰ ਆ ਗਈ।
ਹੈਲੋ। ਨਹੀਂ ਜੀ। Hello. Hi.
Hello.
Hello. Hello.
ਰਸਤੇ 'ਚ ਐਨ ਬੜਾ ਖੂਬਸੂਰਤ ਮੌਸਮ, ਬਹੁਤ ਸੋਹਣਾ ਹੈ। ਗਿਆਰਾਂ ਡਿਗਰੀ ਤਾਪਮਾਨ ਹੈ ਇਸ ਵਕਤ, ਪਰ ਤੁਰਦੇ ਆਉਣੇ ਤਾਂ ਆਣ ਕੇ ਮੁੜਕਾ ਆ ਜਾਂਦਾ। ਤੁਰਿਆ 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 ਤੁਰਿਆ। ਹੋਰ ਚੱਲ ਸਾਹਿਬ, ਠੀਕ ਹੋ? ਧਿਆਨ ਨਾਲ ਤੁਰੇਗਾ ਜਸ਼ਨ, ਧਿਆਨ ਨਾਲ ਤੁਰੀ, ਧਿਆਨ ਦਾ ਧਿਆਨ ਰੱਖੀ ਜਗਾ ਬੇਟਾ। ਤੇ ਬਹਿ ਜਾ, ਫੋਟੋ ਖਿੱਚਾਂਗੇ ਆਪਾਂ, ਬਹਿ ਜਾ ਉੱਥੇ। ਰਾਹ ਚ ਆ ਗਏ ਆਪਾਂ, ਬਸ ਪਹੁੰਚਣ ਵਾਲੀ ਆ। ਕਿਵੇਂ ਲੱਗ ਰਿਹਾ? ਘੈਂਟ। ਜੰਗਲਾਂ ਦੇ ਵਿੱਚ ਦੀ ਹਨਾ। ਚੱਲੀਏ ਬਾਬਾ।
ਚਲੋ ਜੀ।
ਕੈਮਰਾਮੈਨ ਜਗਤਿੰਦਰ ਪ੍ਰੀਤ ਕੇ ਸਾਥ ਸੁਖਜੀਤ।
ਕੱਟ ਵਾਲੀ ਫੋਟੋ ਕਰਾਓ।
ਹੈਲੋ, ਕਿੱਦਾਂ ਆ ਰਿਹਾ ਨਾ ਯਾਰ?
ਜੀ? ਵਧੀਆ। ਹਾਂਜੀ।
ਠੰਡ ਤਾਂ ਨੀ ਲੱਗ ਰਹੀ?
ਨਹੀਂ ਜੀ।
ਓਏ ਆ ਜਾਓ ਕਾ ਬਈ ਯਾਰ, ਚੱਲੀਏ ਉੱਪਰ ਉੱਪਰ। ਚਲੋ ਬਈ।
ਇਹਨਾਂ ਦੀ ਕਰੇ ਫੋਟੋ, ਇਹਨਾਂ ਦੋਨਾਂ ਦੀ।
ਕਿੰਨਾ ਉੱਥੇ ਉੱਥੇ ਕਰ। ਆਹ ਖੂਬਸੂਰਤ ਟਰੈਕ ਆ ਤਾਰਾ ਦੇਵੀ ਦਾ। ਇੱਧਰ ਜੰਗਲ, ਉੱਪਰ ਜੰਗਲ। ਇਧਰੋਂ ਬੱਚਿਆਂ ਦੇ ਪਿੱਛੇ। ਹਾਂਜੀ, ਪਹੁੰਚ ਗਏ ਤਾਰਾ ਦੇਵੀ ਮੰਦਿਰ ਤੇ ਕੁਛ ਅੱਗੇ ਨੇ, ਕੁਛ ਪਿੱਛੇ ਆ ਰਹੇ ਨੇ। ਆ ਗਏ ਜਨਤਾ ਆਪਣੇ। ਮੇਨ ਮੰਦਿਰ ਇੱਧਰ ਹੈ, ਇਹ ਹੋਰ ਬਣ ਰਿਹਾ ਮੰਦਿਰ ਇੱਕ। ਹਾਂਜੀ, ਬੋਲ ਤਾਰਾ ਦੇਵੀ ਮਾਤਾ ਕੀ, ਬੋਲ ਸਾਚੇ ਦਰਬਾਰ ਕੀ। ਆ ਜਾਓ ਵੀ ਕਰਾਂ ਸੱਟ ਰਹੇ।
ਮਾਤਾ ਕੀ ਜੈ।
ਜੈ।
ਜੀ ਮਸਾਂ ਹੀ ਆਏ ਆ ਜੀ।
ਆ ਜਾਓ, ਆ ਜਾਓ, ਭੱਜੋ ਭੱਜੋ।
ਜੀ ਮਸਾਂ ਪਹੁੰਚੇ ਜੀ ਤਾਰ ਦੇਵੀ। ਹਾਏ।
ਹਾਏ, ਹੈਲੋ ਹੈਲੋ ਹੈਲੋ।
ਸਰ ਜੀ, ਰਸਤੇ 'ਚ ਥੱਕ ਗਏ।
ਆਂਟੀ, ਤੁਸੀਂ ਆ ਗਏ?
ਇਹ ਕਹਿ ਦੋ ਸੀਟਾਂ ਤਾਂ ਨਹੀਂ ਬਾਬਾ।
ਹਾਂਜੀ, ਮੰਦਿਰ ਪਹੁੰਚ ਗਏ। ਜੋੜੇ ਰੱਖੇ ਰਹੇ ਨੇ ਬੱਚੇ। ਕਦੋਂ?
ਕਹਿੰਦੀ ਮੈਂ ਕਿਹਾ ਥੋੜਾ ਜਿਹਾ ਕਹਿੰਦੀ ਜਤਿੰਦਰ ਸਰ ਨੇ ਝੰਡਾ ਗੱਡਿਆ ਸੀ ਮੈਂ।
ਆ ਜਾਓ, ਆ ਜਾਓ। ਕਿਵੇਂ ਸੱਟਾ?
ਹਾਂਜੀ।
ਅੱਜ ਥੱਲੇ ਚਲੋ।
ਅੱਜ ਬਹੁਤ ਮਜ਼ਾ ਆਇਆ।
ਬਹੁਤ ਮਜ਼ਾ ਆਇਆ।
ਮਨਜੋਤ ਕਿੱਥੇ ਆ?
ਚਲੋ ਸ਼ਾਬਾਸ਼, ਸ਼ਾਬਾਸ਼ ਵੀ, ਚਲੋ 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 ਸ਼ਾਬਾਸ਼।
ਕੀ? ਅੱਛਾ, ਮੰਮੀ ਦਾ ਫੇਵਰਟ। ਮੰਮੀ ਮੰਮੀ ਤੇਰੇ ਪਾਉਂਦੇ ਨੇ ਮੰਗਲਸੂਤਰ? ਅੱਛਾ, ਹੋਰ ਕਿਵੇਂ ਸਰਪੰਚਾ?
ਚਾਂਦੀ ਲੈ ਲਓ ਜੀ, ਚਾਂਦੀ।
ਉਹ ਪੁੱਤ, ਉੱਥੇ ਉੱਥੇ ਜਾਣਾ ਉੱਥੇ।
ਇਹ ਸੁਮਣਾ ਪ੍ਰਾਈਸ ਪੁੱਛ ਕੇ ਆਈ ਦੋਨਾਂ ਦਾ।
ਲਿਖਿਆ ਹੋਊਗਾ ਇੱਥੇ।
ਇਕੱਠੀ ਬਣਾ ਜੀ।
ਆਈ ਨਹੀਂ ਦਿੱਤੇ ਆ। ਤੈਨੂੰ ਬ੍ਰੈਸਲੇਟ ਨਹੀਂ ਮਿਲ
ਕੀ ਖਰੀਦ ਲਿਆ? ਚੈਨ ਵਾਲਾ ਸਿਮਰ ਵਾਸਤੇ ਕੁਛ ਮੰਗਾਇਆ। ਮੈਂ ਆਪਦੀ ਫਰੈਂਡ ਪਿੰਦੂ ਲਈ ਖਰੀਦਣਾ। ਸਾਡੀ ਬਣਾਈ ਜਾਂਦੀ।
ਕਰੋ ਸ਼ਾਪਿੰਗ ਜੀ। ਤੁਸੀਂ ਆ ਲਈ, ਤੁਸੀਂ ਇੱਧਰ ਬਣਾਵੇ। ਮੰਮੀ ਵਾਸਤੇ ਲੈ ਲੈ, ਡੈਡੀ ਵਾਸਤੇ ਲੈ ਲੈ, ਭਰਾ ਵਾਸਤੇ ਲੈ ਲੈ।
ਕੁਲਵੰਤ ਸਰ ਸਾਡੇ ਮੈਗੀ ਬਣਾ ਰਹੇ ਨੇ।
ਮੈਗੀ ਖਿਲਾਰ ਰਹੇ ਨੇ ਆ ਥੱਲੇ ਦੇਖੋ।
ਚੁੱਪ ਕਰੋ ਜੀ।
ਸਰ ਚੁੱਪ ਹੀ ਹੈ ਇਸ ਤਰ੍ਹਾਂ।
ਇਹ ਬਲੌਗ ਬਣਾਈ ਜਾਂਦੇ।
ਅੱਛਾ ਅੱਛਾ, ਕੋਈ ਨਹੀਂ, ਫਿਰ ਕੀ ਹੈ, ਮੈਂ ਮਾੜੀ ਮੋਟੀ ਤੇ ਡੋਲੇ ਜਾਂਦੀ ਹੈ।
ਕਾਫੀ ਤੇਰੀ ਵਧੀਆ ਸੀ ਭਰਾ ਯਾਰ, ਇੱਕ ਹੋਰ ਪਿਆ ਦੇ ਜੀਗਾ। ਹੁਣ ਮੈਂ ਤੈਨੂੰ ਕਹਿ ਤਾ, ਪੰਪ ਜਿਹਾ ਲੈ ਲਈ ਥੋੜਾ ਜਿਹਾ। ਆਹ ਦੇਖ ਬੈਠਾ ਜਿਵੇਂ। ਸਤਿ ਸ਼੍ਰੀ ਅਕਾਲ ਬਾਈ। ਜਵਾਕਾਂ ਨੇ ਪਾਤਾ ਸ਼ਾਪਿੰਗ ਦਾ ਗਾਹ ਇੱਥੇ।
ਤੀਹ ਸੱਠ ਚਾਲੀ ਸੌ ਦੋ ਸੌ ਦੋ ਸੌ ਵੀਹ ਚਾਲੀ ਸੱਠ ਦੋ ਸੌ ਸੱਠ ਢਾਈ ਸੌ ਰੁਪਏ ਦੋ ਟੂ ਫਿਫਟੀ ਦੋ ਦਾ।
ਸਤਿ ਸ਼੍ਰੀ ਅਕਾਲ ਆਂਟੀ। ਆਂਟੀ, ਆਂਟੀ, ਸਤਿ ਸ਼੍ਰੀ ਅਕਾਲ। ਮੈਗੀ ਬ੍ਰੇਕ ਹਨਾ ਤਨੀਸ਼ਾ, ਅਲੀਸ਼ਾ?
ਆ ਗਿਆ ਫੇਰ ਆ ਗਿਆ ਉਹ।
ਇੱਧਰ ਆਓ, ਇੱਧਰ ਆਓ, ਇੱਧਰ ਬੈਠੋ। ਇੱਥੇ ਬਾਂਦਰ ਫੇਰ ਖੋ ਕੇ ਲੈ ਜਾਣਾ, ਕੀ ਪਤਾ। ਉਹ ਦੋ ਬੱਚਿਆਂ ਦੀ ਪਹਿਲਾਂ ਖੋ ਕੇ ਲੈ ਗਿਆ ਬਾਂਦਰ। ਕਿਵੇਂ ਆ ਮੈਗੀ ਸੁਖਪਾਲ? ਪੂਰੀ ਵਧੀਆ ਬਣੀ ਹੋਈ ਆ, ਸੈੱਟ ਆ।
ਆ ਪਰਲੇ ਪਾਸੇ ਬੈਠੀ ਬਣਾਈ
ਕਿਵੇਂ ਮੈਗੀ, ਸਵਾਦ ਹੈ? ਹੈਂ? ਹਾਂਜੀ, ਮੈਗੀ ਹੋਰ ਲੈ ਲਓ, ਬਣੀ ਜਾਂਦੀ ਪੁੱਤ, ਹੋਰ ਲੈ ਲਓ ਕੋਈ ਨਾ। ਇਧਰੋਂ ਇਧਰ ਉਧਰ ਬੈਠਾ, ਉਧਰ ਬਾਂਦਰ ਆ ਗਿਆ ਪਹਿਲਾਂ, ਉਹ ਅੱਗੇ ਡੋਲ ਗਿਆ ਉਹਦੇ ਬਾਂਗੇ ਬਾਂਦਰ ਖੋ ਕੇ ਲੈ ਜਾਓ। ਇੱਧਰ ਚਲੋ, ਉਹ ਸਾਹਮਣੇ ਉਹ ਪੌੜੀ ਤੇ ਬੈਠੋ ਪੁੱਤ, ਪੌੜੀ ਤੇ ਬੈਠੋ।
ਉਹ ਹੈਗੇ ਦੋ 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 ਆ ਜਾ ਮੇਰੇ ਕੋਲ ਇੱਥੇ ਨਾਲ ਲਿਆ ਜੇ ਕੋਈ ਹੁਣ ਵਾਲੇ ਨਹੀਂ, ਤਿੰਨ ਮੈਨੂੰ ਚਾਰ
ਗੁਰਸਿਮਰਨ,
ਜੇ
ਤਿੰਨ ਬੰਦੇ ਚਾਹੀਦੇ ਆ।
ਕਿੱਦਾਂ ਮੈਗੀ ਫਿਰ ਅੱਛੀ ਆ?
ਆਹੋ, ਲੈ ਸਕਦੇ, ਲੈ ਕੇ ਆਉਣੀ ਆ।
ਆਪਾਂ ਕਿਹੜਾ ਜਿਨ੍ਹਾਂ ਨੇ ਇੱਕ ਇੱਕ ਵਾਰੀ ਉਹਨਾਂ ਨੂੰ ਲੈ ਲੈਂਦੇ, ਫਿਰ ਬਾਅਦ ਚ ਤੁਸੀਂ ਆਪਾਂ ਹੋਰ ਬਣਾ ਲਾਂਗੇ। ਤਾਰਾ ਦੇਵੀ ਤੋਂ ਭਾਈ ਅਸੀਂ ਆ ਗਏ ਵਾਪਸ। ਸੱਟੋ ਹੈ ਗੁੱਡੋ ਗੁੱਡੋ, ਤੂੰ ਕਿਵੇਂ ਨਿੱਕੂ? Bye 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 bye, ਆ ਜਾਓ ਆ ਜਾਓ ਆ ਜਾਓ। ਹੁਣ ਅਸੀਂ ਖਾਵਾਂਗੇ ਫਰੂਟ, ਹਨਾ ਤਨਿਸ਼ਾ?
ਚੱਕੀ ਅੰਕਲ
ਅੱਜ ਮਸਾਂ ਮੌਕਾ ਮਿਲਿਆ ਤਨਿਸ਼ਾ ਨਾਲ ਫਰੂਟ ਖਾਣ ਦਾ।
ਸਵਾਦ ਹੈ।
ਨੂੰ ਪੱਚੀ ਸਾਲ ਹੋ ਗਏ ਸ਼ਿਮਲੇ ਆਉਂਦੇ ਨੂੰ। ਵੈਸੇ ਗਾਹਾਂ ਸ਼ਿਮਲੇ ਦਾ ਨਾਂ ਹੀ ਹੈ ਇਕੱਲਾ, ਸ਼ਿਮਲੇ ਤਾਂ ਆਪਾਂ ਬੱਚਿਆਂ ਨਾਲ ਹੀ ਆਉਂਦੇ ਨੇ ਜੋ ਟੂਰ ਆਵੇ।
ਹਾਂ ਹਾਂ,
ਤੇ ਅਸੀਂ ਅੱਜ ਇਹਨਾਂ ਨੇ ਸਰਪ੍ਰਾਈਜ਼ ਦਿੱਤਾ ਨੈਂਸੀ ਮੈਮ ਤੇ ਮਨਿੰਦਰ ਨੇ। ਇਹ ਅੱਜ ਪੱਚੀਵੀਂ ਸਾਡੀ ਸਾਲਗਿਰਹ ਹੈ
ਚਲੋ
ਸ਼ਿਮਲੇ ਆਉਣ ਦੀ।
ਸ਼ਿਮਲੇ ਆਉਣ ਦੀ ਤਿੰਨਾਂ ਦੀ।
ਚਲੋ, ਫੂਕ ਮਾਰੋ, ਫੂਕ ਮਾਰੋ,
ਹਾਲਾਂਕਿ ਮਿਲਿਆ ਤਾਂ ਤੁਹਾਨੂੰ ਗਿਆਰਾਂ ਸਾਲ ਹੀ ਹੋਏ ਨੇ।
ਚਲੋ ਜੀ, ਫੂਕ ਮਾਰੋ ਵੀ।
ਤਿੰਨੇ ਤਿੰਨੇ ਇਕੱਠੇ। ਚਲੋ ਜੀ।
ਤੂੰ ਹੀ ਬੁਝਾ ਦਾ ਗਲੇ ਨੇ ਓਏ।
ਇਹ ਵਧੀਆ ਹੁਣ
ਆ ਆ ਕਾ ਕਰ ਲੈ।
ਮੁਬਾਰਕਾਂ ਜੀ ਬਹੁਤ ਬਹੁਤ, ਪਰਮਾਤਮਾ
ਧੰਨਵਾਦ ਬਹੁਤ ਬਹੁਤ।
ਧੰਨਵਾਦ ਜੀ, ਧੰਨਵਾਦ ਤੁਹਾਡਾ,
ਕਰੇ ਤੁਸੀਂ ਆਈ ਆਈ ਆਉਂਦੇ ਰਹੋ,
ਪਰਮਾਤਮਾ ਤੁਹਾਨੂੰ ਤੰਦਰੁਸਤ
ਬਹੁਤ ਬਹੁਤ
ਆਏ
ਰੱਖੇ,
ਧੰਨਵਾਦ ਜੀ।
ਸਾਨੂੰ ਤੰਦਰੁਸਤ ਰੱਖੇ ਜੀ।
ਆਏ
ਗੋਡੇ ਚੱਲਦੇ ਰਹਿਣ।
ਤੁ- ਤੁਸੀਂ ਸਾਡਾ ਆਹੀ ਸਾਥ ਦਿੰਦੇ ਰਹੋ, ਧੰਨਵਾਦ।
ਆ ਆਈ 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 ਹਾਂ, ਤੁਸੀਂ ਸਾਡਾ ਸਾਥ ਦਿੰਦੇ ਹੋ।
ਆ ਇਕੱਠੇ ਕੱਟੋ ਨਾ, ਹੱਥ ਲਾਓ, ਹੱਥ ਲਾਓ,
ਆ ਜਾ ਬਾਬਾ।
ਵੇਟ ਵੇਟ ਸਰ, ਵੇਟ।
ਉਹ ਉਹ ਚਮਚੇ ਨਹੀਂ, ਚਮਚ
ਇਕੱਠੇ ਕੱਟੋ,
ਇਕੱਠੇ ਇਕੱਠੇ ਸਰ ਇੱਕ
ਆ
ਇਕੱਠੇ ਕੱਟੋ,
ਵਾਰੀ।
ਲਓ ਆ ਲਓ,
ਇਕੱਠੇ ਕੱਟੋ। ਲਾਓ ਜੀ, ਹੱਥ ਲਾਓ।
ਲਓ ਜੀ,
ਸਰ ਬਹੁਤ ਬਹੁਤ ਵਧਾਈਆਂ ਜੀ ਤੁਹਾਨੂੰ।
ਬਹੁਤ ਧੰਨਵਾਦ ਜੀ, ਬਹੁਤ ਬਹੁਤ ਤੁਹਾਡਾ ਵੀ।
ਲਿਓ ਭਾਈ।
ਇੱਕ ਫੋਟੋ ਖਿੱਚ ਲਈ ਵਿੱਚ।
ਹਾਂ ਹਾਂਜੀ, ਸੱਟ ਕੰਮ ਚਾਵਲ।
ਵੀਆਈਪੀ ਕਰ ਲਿਆ
ਕਿਵੇਂ ਹੋ? ਆਹ ਸਾਰੇ ਲੈ ਲੈਣਾ। ਅੱਛਾ, ਦਿਖਾਈ ਮਾੜਾ ਜਿਹਾ ਇਹਨੂੰ।
ਬਾਈ, ਖਾਲੀ ਥਾਲੀ ਦੇ ਦੇ।
ਅੱਛਾ, ਇਹ ਡੱਬੇ ਤੋਂ ਚੱਲਦੇ ਹੈ।
ਉਹ ਲੱਗਿਆ ਹੋਇਆ ਜੀ।
ਅੱਛਾ, ਓਕੇ।
ਜਿਹੜੇ ਦੱਬਦੇ ਆ ਫਿਰ ਚੱਲ ਪੈਂਦੇ।
ਬਸ ਯਾਰ।
ਇਹ ਸਾਰੇ ਚੌਲ ਕਦੋਂ ਖਾ ਰਹੇ? ਰੋਟੀ ਕਦੋਂ ਖਾ ਰਹੇ? ਹੈਲੋ, ਕਿਵੇਂ ਹੋ? ਸੱਟ ਕੰਮ।
ਜਿੰਨੀ ਲੋੜ ਆ।
ਕਿਵੇਂ ਹੋ?
ਵਧੀਆ ਜੀ, ਤੁਸੀਂ ਦੱਸੋ ਜੀ। ਚਾਵਲ ਖਾ ਰਹੇ, ਦੋ ਦਿਨ ਰੋਟੀ ਜੀ।
ਆ ਇੱਕ ਬੁੱਕੀ ਦਿਓ, ਇੱਕ ਬੁੱਕੀ। ਮੈਂ ਮੈਂ ਵੀ ਖਾਣੀ ਆ।
ਖਾ ਲਓ ਜੀ।
ਤੁਸੀਂ ਠੀਕ ਹੋ?
ਹਾਂਜੀ, ਵਧੀਆ, ਤੁਸੀਂ ਦੱਸੋ ਜੀ।
ਤੰਦਰੁਸਤ ਹੋ?
ਰੋਟੀ ਖਾਏ ਜੀ?
ਰੋਟੀ ਖਾਣੀ ਹੈ।
ਖਾਣੀ ਹੈ ਜੀ?
ਹਾਂ।
ਖਾ ਲਓ ਜੀ ਫਿਰ ਜੀ। ਕਿਵੇਂ ਆ ਜੀ?
ਵਧੀਆ। ਹੂੰ ਤੰਦਰੁਸਤ ਹੋ? ਓਕੇ ਆ।
ਸਰ ਜੀ, ਸਰ ਜੀ, ਪਾਣੀ ਜੀ, ਪਾਣੀ।
ਹਾਏ ਸੁਖਪਾਲ। ਇਹਦੀ ਇੰਚਾਰਜ ਹੈ ਸਰਬਜੀਤ ਅ, ਸਰਬਜੀਤ ਸਰ ਹਰਪ੍ਰੀਤ ਕੌਰ ਚਹਿਲ ਜੀ। ਚਹਿਲ ਸਾਹਿਬ, ਦਿਖਾਓ ਮਾੜਾ ਜਿਹਾ। ਹੂੰ ਹੈ। ਅੱਛਾ, ਆਈ ਨਹੀਂ ਹਜੇ। ਓਕੇ, ਇੱਕ ਆਹ ਨੇ ਹਨਾ। ਵਧੀਆ ਵਧੀਆ, ਤੁਸੀਂ ਦੱਸੋ ਕਿਵੇਂ ਹੋ? ਮਾਪਿਆਂ ਨੂੰ ਕਰ ਦੋ ਹਾਏ ਹੈਲੋ। ਤੰਦਰੁਸਤ ਹੋ?
ਹਾਂਜੀ।
ਅੱਛਾ, ਸ਼ਰਮਾ ਜੀ ਵੀ ਨੇ। ਹੋਰ ਸ਼ਰਮਾ ਜੀ, ਕਿਵੇਂ ਲੱਗਦਾ ਤੁਹਾਨੂੰ? ਵਧੀਆ ਲੱਗਦਾ?
ਸਰ, ਇਹਨਾਂ ਦੀ ਵੀ ਬਣਾ।